ਚੱਲ ਪਿਆ। ਦੋਸਤੋ, ਅੱਜ ਆਪਾਂ ਤੁਹਾਨੂੰ ਇੱਕ ਅਜਿਹੇ ਇਨਸਾਨ ਨਾਲ ਮਿਲਾਉਣ ਜਾ ਰਹੇ ਹਾਂ ਜੋ ਸਵਰਗਵਾਸੀ ਜਸਵਿੰਦਰ ਭੱਲਾ ਦੇ ਬਹੁਤ ਹੀ ਨਜ਼ਦੀਕੀ ਸੀ। ਅੱਜ ਉਹ ਟੂਰਨਾਮੈਂਟ ਚੱਲ ਰਿਹਾ ਸੀ, ਉਹ ਮੈਨੂੰ ਮਿਲੇ ਤੇ ਉਹਨਾਂ ਨੇ ਮੈਨੂੰ ਉਹ ਜਸਵਿੰਦਰ ਭੱਲਾ ਜੀ ਬਾਰੇ ਕੁਝ ਗੱਲਾਂ ਦੱਸੀਆਂ। ਅੱਜ ਆਪਾਂ ਜਸਵਿੰਦਰ ਭੱਲਾ ਜੀ ਬਾਰੇ ਉਹਨਾਂ ਨਾਲ ਗੱਲਾਂ ਕੁਝ ਸਾਂਝੀਆਂ ਕਰਦੇ ਹਾਂ। ਇਹ ਬਾਈ ਜੀ ਡੱਬਵਾਲੀ ਤੋਂ ਹੈ, ਆਪਾਂ ਇਹਨਾਂ ਨੂੰ ਸਾਰੀ ਗੱਲਬਾਤ ਕਰਦੇ ਹਾਂ। ਆਓ ਆਪਾਂ ਪੁੱਛਦੇ ਹਾਂ ਜੀ, ਕੀ ਨਾਂ ਜੀ ਆਪਣਾ?
ਬਾਈ ਜੀ, ਮੇਰਾ ਨਾਮ ਗੁਰਦੇਵ ਸਿੰਘ ਸਹੋਤਾ ਹੈ ਜੀ।
ਹਾਂਜੀ, ਤੁਹਾਨੂੰ ਪਤਾ ਲੱਗਿਆ ਕਿ ਸਵਰਗਵਾਸੀ ਜਸਵਿੰਦਰ ਭੱਲਾ ਜੀ ਨਾਲ ਤੁਹਾਡੇ ਬਹੁਤ ਹੀ ਚੰਗੇ ਰਿਲੇਸ਼ਨ ਸੀਗੇ।
ਜੀ।
ਉਹਨਾਂ ਦੀ ਜੀਵਨੀ ਬਾਰੇ ਸਾਨੂੰ ਕੁਝ ਚਾਨਣਾ ਪਾਓਗੇ?
ਹਾਂਜੀ, ਪਹਿਲਾਂ ਤਾਂ ਮੈਂ ਦੱਸਦਾ ਸਾਰੇ ਤਮਾਮ ਸੱਜਣਾ ਮਿੱਤਰਾਂ ਨੂੰ, ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਸਾਰੇ ਪੰਜਾਬੀਆਂ ਨੂੰ ਗੁਰਦੇਵ ਸਿੰਘ ਸਹੋਤੇ ਵੱਲੋਂ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ ਜੀ। ਤਾਂ ਮੈਂ ਦੱਸਣਾ ਚਾਹੁੰਦਾ ਜੀ, ਮੈਂ ਜਸਵਿੰਦਰ ਭੱਲਾ ਡਾਕਟਰ, ਕਿਉਂਕਿ ਵੈਲ ਐਜੂਕੇਟਿਡ ਪਰਸਨ ਸੀ ਜੀ। ਪੜ੍ਹਾਈ ਦੇ ਖੇਤਰ ਦੇ ਵਿੱਚ ਵੀ ਗੱਲ ਕਰੀਏ, PhD ਕਰਕੇ ਫਿਰ ਉਹ ਕਲਾ ਦੇ ਖੇਤਰ ਵਿੱਚ ਆਏ, ਤਾਂ ਫਿਰ ਲੁਧਿਆਣਾ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚੋਂ ਰਿਟਾਇਰ ਹੋ ਕੇ ਫਿਰ ਕਲਾ ਨੂੰ ਉਹਨਾਂ ਨੇ ਆਪਣੀ ਜ਼ਿੰਦਗੀ ਦਾ ਹਿੱਸਾ ਬਣਾਇਆ। ਫਿਰ ਪਹਿਲਾਂ ਛਣਕਾਟੇ, ਬਚਪਨ ਦੇ ਵਿੱਚ ਅਸੀਂ ਛਣਕਾਟੇ ਦੇਖਦੇ ਹੁੰਦੇ ਸੀ ਜੀ। 1988 ਦੇ ਵਿੱਚ ਉਹਨਾਂ ਨੇ ਛਣਕਾਟਿਆਂ ਦੀ ਲੜੀ ਸਟਾਰਟ ਕੀਤੀ, ਤਾਂ ਫਿਰ ਇਹ ਲੜੀ ਚੱਲਦੀ ਚੱਲਦੀ ਰਹੀ। ਲੋਕਾਂ ਨੇ ਭਰਵਾਂ ਹੁੰਗਾਰਾ ਦਿੱਤਾ, ਬੜਾ ਪਿਆਰ ਦਿੱਤਾ। ਫਿਰ ਉਹ ਫਿਲਮਾਂ ਦੇ ਵਿੱਚ ਆਏ, ਉਹਨਾਂ ਦੇ ਡਾਇਲੋਗ ਅੱਜ ਵੀ ਪੰਜਾਬੀਆਂ ਦੇ ਦਿਲਾਂ ਉੱਤੇ ਰਾਜ ਕਰਦੇ ਹਨ। ਜਿਵੇਂ ਕਹਿੰਦੇ ਹਨ, ਇਹ ਕਾਲਾ ਕੋਟ ਐਵੇਂ ਨਹੀਂ ਪਾਇਆ, ਕਹਿੰਦੇ ਠੰਡ ਲੱਗਦੀ ਹੈ ਤਾਂ ਪਾਇਆ। ਤੋ ਕਹਿਣ ਦਾ ਭਾਵ ਵੀ ਜਸਵਿੰਦਰ ਭੱਲਾ ਰਹਿੰਦੀ ਦੁਨੀਆ ਤੱਕ ਨਾਂ ਰਹੂਗਾ ਜੀ, ਉਹਦੀ ਘਾਟ ਅੱਜ ਮਹਿਸੂਸ ਹੋ ਰਹੀ ਹੈ ਸਾਨੂੰ। ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਉਹਨਾਂ ਨਾਲ ਮੁਲਾਕਾਤ ਮੇਰੀ।
ਤੁਸੀਂ ਉਹਨਾਂ ਨੂੰ ਕਦੋਂ ਤੋਂ ਜਾਣਦੇ ਸੀ?
ਹਾਂਜੀ, ਮੈਂ ਨਾ ਬਚਪਨ ਤੋਂ ਹੀ ਉਹਦਾ ਫੈਨ ਸੀ ਜੀ। ਤਾਂ ਮੇਰੀ 2-3 ਸਾਲ ਪਹਿਲਾਂ ਹੀ ਇੱਕ ਸੱਜਣ ਮਿੱਤਰ ਮੇਰੇ ਕਲੋਜ਼ ਨੇ ਲੁਧਿਆਣਾ, ਉਹਨਾਂ ਦੇ ਲੁਧਿਆਣੇ ਹੀ ਰਹਿੰਦੇ ਸੀ। ਉਹਨਾਂ ਨੇ ਮੈਨੂੰ ਜਸਵਿੰਦਰ ਭੱਲਾ ਜੀ ਦਾ ਕੰਟੈਕਟ ਨੰਬਰ ਦਿੱਤਾ। ਕਹਿੰਦੇ, "ਬਾਈ ਜੀ, ਤੁਸੀਂ ਗੱਲ ਕਰੋ, ਬਹੁਤ ਹੀ ਗੁੱਡ ਪਰਸਨ ਨੇ, ਗੱਲ ਕਰਨਗੇ।" ਤਾਂ ਮੈਂ ਇੱਕ ਦੋ ਵਾਰੀ ਟਰਾਈ ਕੀਤੀ, ਤਾਂ ਰੱਬ ਨੇ, ਨਿਰੰਕਾਰ ਪ੍ਰਭੂ ਪਰਮਾਤਮਾ ਨੇ ਮੇਰੀ ਸੁਣ ਲਈ। ਕਹਿੰਦੇ ਜਿਹਨੂੰ ਰੱਬ ਮਿਲਾਵੇ ਫਿਰ ਉਹ ਸਕਸੈਸ ਹੋ ਜਾਂਦੀ ਹੈ ਜੀਵਨ। ਕਹਿੰਦੇ ਉਹ ਫਿਰ ਆਪੇ ਮੇਲ ਕਰਾਉਂਦਾ ਹੈ ਸੱਚਾ ਪਾਤਸ਼ਾਹ। ਸਹੀ ਮਿਲਾਇਆ ਪਿਆਰੇ ਜਿਨ੍ਹਾਂ ਮਿਲਾਇਆ ਤੇਰਾ ਨਾਮ ਚਿੱਤ ਆਵੇ। ਤਾਂ ਉਹਨਾਂ ਨੇ ਮੈਨੂੰ ਮਿਲਾਇਆ ਜੀ। ਮੈਂ ਉਹਨਾਂ ਨੂੰ ਫੋਨ ਕੀਤਾ। ਪਹਿਲਾਂ ਤਾਂ ਉਹ ਘਰੇਲੂ ਕੰਮ ਸੀ, ਵਾਸ਼ਰੂਮ ਦੇ ਵਿੱਚ ਸ਼ਾਇਦ ਇਸ਼ਨਾਨ ਕਰ ਰਹੇ ਸੀ। ਤਾਂ ਜਦੋਂ ਮੈਂ ਸੈਕਿੰਡ ਵਾਰੀ ਕਾਲ ਕੀਤੀ, ਫਿਰ ਉਹਨਾਂ ਨੇ ਮੇਰਾ ਫੋਨ ਉਠਾਇਆ। ਤਾਂ ਕਹਿੰਦੇ, "ਕੌਣ ਬਾਈ ਜੀ?" ਉਹ ਫਿਰ ਕਮੇਡੀਅਨ ਵਾਲਾ ਅੰਦਾਜ਼ ਸੀ, ਮੈਨੂੰ ਬੜੀ ਖੁਸ਼ੀ ਹੋਈ। ਕਹਿੰਦੇ, "ਬਾਈ ਜੀ, ਕੌਣ ਗੱਲ ਕਰ ਰਿਹਾ?" ਮੈਂ ਕਿਹਾ, "ਜੀ, ਮੈਂ ਤੁਹਾਡਾ ਫੈਨ ਆ ਜੀ, ਛਣਕਾਟੇ ਦੇਖਦਾ, 1988 ਤੋਂ ਤੁਹਾਡੇ ਨਾਲ ਜੁੜਿਆ, ਗੁਰਦੇਵ ਸਿੰਘ ਸਹੋਤਾ ਮੰਡੀ ਡੱਬਵਾਲੀ ਤੋਂ ਗੱਲ ਕਰ ਰਿਹਾ।" ਤਾਂ ਕਹਿੰਦੇ ਇੱਦਾਂ ਸਾਡਾ ਇੱਕ ਫੈਮਿਲੀ ਰਿਲੇਸ਼ਨ ਬਣ ਗਿਆ ਜੀ। ਗੱਲ ਹੁੰਦੀ ਰਹੀ, WhatsApp 'ਤੇ ਗੱਲ ਹੋਈ, ਚੈਟ ਦੇ ਥਰੂ ਗੱਲ ਹੋਈ, ਤਾਂ ਫਿਰ ਹੌਲੀ ਹੌਲੀ ਇਹ ਸਿਲਸਿਲਾ ਵੱਧਦਾ ਰਿਹਾ। ਜਦੋਂ ਵੀ ਮੈਂ ਡਿਪਰੈਸ਼ਨ 'ਚ ਹੁੰਦਾ ਜਾਂ ਸੈਡ ਮੂਡ ਹੁੰਦਾ, ਉਦਾਸ ਹੁੰਦਾ, ਤਾਂ ਮੈਂ ਸਭ ਤੋਂ ਪਹਿਲਾਂ ਇੱਕ ਹੀ ਨਾਂ ਚਿਹਰੇ 'ਤੇ ਬਾਈ ਜੀ ਮੈਨੂੰ ਆਉਂਦਾ ਸੀ, ਡਾਕਟਰ ਜਸਵਿੰਦਰ ਭੱਲਾ। ਉਹਨਾਂ ਨੂੰ ਮੈਂ ਫੋਨ ਕਰਕੇ ਜਦੋਂ ਮੈਂ ਦੱਸਦਾ ਸੀ, ਉਹਨਾਂ ਕੋਲੇ ਪੰਚਾਂ ਦਾ ਚੁਟਕਲਾ ਇੰਨੀ ਖਜ਼ਾਨਾ ਸੀ ਕਿ ਉਹ ਇੱਕ ਖੁਸ਼ੀ ਨੂੰ ਜਿਹੜੀ ਗਮੀ ਨੂੰ ਖੁਸ਼ੀ ਦੇ ਵਿੱਚ ਤਬਦੀਲ ਕਰ ਦਿੰਦੇ ਸੀ, ਤਾਂ ਇਹ ਉਹਨਾਂ ਦਾ ਗੁਣ ਸੀ, ਸਭ ਤੋਂ ਵੱਡਾ ਗੁਣ ਸੀ। ਤਾਂ ਅੱਜ ਸਾਰੀ ਫਿਲਮ ਇੰਡਸਟਰੀ, ਜਿੰਨੇ ਵੀ ਤੁਸੀਂ ਚੈਨਲ ਦੇਖ ਰਹੇ ਹੋ ਸਾਰੇ, ਤੁਹਾਨੂੰ ਪਤਾ ਹੀ ਜਦੋਂ ਦੀ ਖਬਰ ਮਿਲੀ ਹੈ ਕਿ ਸਰਗਵਾਸੀ ਡਾਕਟਰ ਜਸਵਿੰਦਰ ਭੱਲਾ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਹਨ, ਤਾਂ ਮੈਂ ਵੀ ਆਪ ਜੀ ਦੇ ਚੈਨਲ ਦੇ ਮਾਧਿਅਮ 'ਚ ਹੀ ਨਿੱਘੀ ਸ਼ਰਧਾਂਜਲੀ, ਇੱਕ ਸ਼ਰਧਾ ਸੁਮਨ ਦੇ ਭੇਟ ਕਰਨ ਵਾਸਤੇ ਵੀਡੀਓ ਮੈਂ ਸ਼ੂਟ ਕਰਨ ਜਾ ਰਿਹਾ, ਡੈਡੀਕੇਟ ਕਰਨ ਜਾ ਰਿਹਾ ਕਿ ਪੰਜਾਬੀ ਇੰਡਸਟਰੀ ਨੂੰ ਸਰ ਬਹੁਤ ਵੱਡਾ ਘਾਟਾ ਪਿਆ। ਇਹ ਘਾਟਾ ਕਦੇ ਨਹੀਂ ਪੂਰਾ ਹੋਣਾ। ਜਦੋਂ ਵੀ ਕੋਈ ਫਿਲਮ ਹੁੰਦੀ ਆ, ਮੈਂ ਡਾਕਟਰ ਜਸਵਿੰਦਰ ਭੱਲਾ ਹੁੰਦੇ ਸੀ ਤਾਂ ਮੂਵੀ ਦੇਖਣ ਜਾਂਦਾ ਸੀ। ਹੁਣ ਬਾਈ ਜੀ ਨਹੀਂ ਰਹੇ, ਬਾਈ ਜੀ, ਉਹਨਾਂ ਦਾ ਘਾਟਾ ਤਾਂ ਕਦੇ ਪੂਰਾ ਹੋ ਨਹੀਂ ਸਕਦਾ। ਇਹ ਪੋਸੀਬਲ ਆ ਸਰ, ਕਦੇ ਪੂਰਾ ਨਹੀਂ ਹੁੰਦਾ। ਰੱਬ ਦਾ ਭਾਣਾ ਸਾਨੂੰ ਮੰਨਣਾ ਪੈਂਦਾ ਸਰ।
ਠੀਕ।